ਭਗਵਾਨ ਵਾਲਮੀਕੀ ਮਹਾਰਾਜ ਦੇ ਖਿਲਾਫ ਸੋਸ਼ਲ ਮੀਡੀਆ ਤੇ ਫਤੇਗੜ ਚੂੜੀਆਂ ਦੇ ਇੱਕ ਨਿਹੰਗ ਸਿੰਘ ਦੇ ਵੱਲੋਂ ਗਲਤ ਤੇ ਭੱਦੀ ਸ਼ਬਦਾਵਲੀ ਬੋਲਣ ਤੇ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਕਪੂਰਥਲਾ ਦੀਆਂ ਵਾਲਮੀਕ ਸਮਾਜ ਦੀ ਸਰਮੋਹ ਜਥੇਬੰਦੀਆਂ ਦੇ ਆਗੂ ਤੇ ਵਰਕਰਾਂ ਦੇ ਵੱਲੋਂ ਬਸਟੈਂਡ ਕਪੂਰਥਲਾ ਵਿਖੇ ਭਾਰੀ ਮੀਦੀ ਪਰਵਾਹ ਕੀਤੇ ਬਿਨਾਂ ਧਰਨਾ ਲਗਾ ਦਿੱਤਾ ਗਿਆ ਇਸ ਮੌਕੇ ਵਾਲਮੀਕ ਆਗੂਆਂ ਦੇ ਕਹਿਣਾ ਹੈ ਕਿ ਸਾਡੇ ਭਗਵਾਨ ਵਾਲਮੀਕ ਜੀ ਦੇ ਖਿਲਾਫ ਅਤੇ ਗੁੱਟ ਚੂੜੀਆਂ ਦੇ ਨਹਿੰਦ ਸਿੰਘ ਦੇ ਬੁੱਲੂ ਜੋ ਸੋਸ਼ਲ ਮੀਡੀਆ ਤੇ ਗਲਤ ਤੇ ਪਰਦੇ ਦੀ ਸ਼ਬਦਾਵਲੀ ਬੋਲੀ ਗਈ ਹੈ ਭਾਵੇਂ ਪ੍ਰਸ਼ਾਸਨ ਨੇ ਉਸ ਦੋਸ਼ੀ ਦੇ ਉੱਪਰ ਪਰਚਾ ਦਰਜ ਕਰ ਲਿਆ ਪਰ ਸਾਡੀ ਮੰਗ ਹੈ ਕਿ ਉਕਤ ਦੋਸ਼ੀ ਤੇ SCST ਐਕਟ ਲਗਾ ਕੇ ਜੁਰਮ ਦੇ ਵਿੱਚ ਵਾਧਾ ਕੀਤਾ ਜਾਵੇ। ਇਸ ਮੌਕੇ ਡੀਐਸਪੀ ਸਬਡਿਵੀਜ਼ਨ ਦੀਪਕਰਨ ਸਿੰਘ ਨੇ ਮੌਕੇ ਤੇ ਆਏ ਸਮੂਹ ਵਾਲਮੀਕੀ ਜਥੇਬੰਦੀਆਂ ਦੇ ਵੱਲੋਂ ਜਿਹੜਾ ਮੰਗ ਪੱਤਰ ਹੈ ਉਹ ਪ੍ਰਾਪਤ ਕੀਤਾ ਤੇ ਇਸ ਦੇ ਦਰਮਿਆਨ ਕਾਰਵਾਈ ਦਾ ਵੀ ਭਰੋਸਾ ਦਿੱਤਾ। ਅਸੀਂ ਇਹ ਧਰਮ ਨੂੰ ਸਤਕਾar ਦਿੰਦੇ ਆ। ਇਹ ਮਹਾਂਪੁਰਸ਼ਾਂ ਨੂੰ ਸਰਕਾਰ ਕੰਨੇ ਆ। ਇੱਕ ਅਖੋਤੀ ਨੇ ਹੰਗਣੇ। ਬਹੁਤ ਅਪਸ਼ਮਿਤ ਬੋਲੇ ਭਗਵਾਨ ਵਾਲਮੀਕੀ ਜੀ ਨੂੰ ਜਿਨ੍ਹਾਂ ਨੇ ਰਮਾਇਣ ਲਿਖੀ ਆ। ਜਿਹੜੇ ਦੇ ਕੋਲ ਜਿਾਕਿ ਸਿੱਧਾ ਮਾਤਾ ਦੇ ਵੀ ਸ਼ਰਨ ਨਹੀਂ। ਨਾ ਪੈਸ ਨੂੰ ਯੁੱਧ ਵਾਸਤੇ ਤਿਆਰ ਕੀਤਾ ਗਿਆ ਆਰਾਮ ਦੀ ਸਾਰੀ ਸੈਨਾ ਮੁਸ਼ਰਕਾ ਦਿੱਤੀ ਔਰ ਮੈਨੂੰ ਸਮਝ ਨਹੀਂ ਲੱਗੀ ਕਿ ਉਹਨੇ ਐਡਾ ਵੱਡਾ ਬਾੜਾ ਪਾ ਕੇ ਇਹ ਗੱਲਾਂ ਕਿਸ ਤਰ੍ਹਾਂ ਕਹਿ ਦਿੱਤੀਆਂ ਅਸੀਂ ਪ੍ਰਸ਼ਾਸਨ ਨੂੰ ਅੱਖ ਜੋੜ ਕੇ ਬੇਨਤੀ ਕਰਦੇ ਆ ਖਾਸ ਕਰਕੇ ਐਸਐਸਪੀ ਸਾਹਿਬ ਕਪੂਟਰਾ ਅਗਰ ਇਹਦੀ ਜਿਹੜੀ ਐਫਆਈਆਰ ਗੱਤੀ ਗਈ ਆ ਉਹਦੇ ਵਿੱਚ ਵਾਦਾ ਨਾ ਕੀਤਾ ਗਿਆ ਉਹਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤੇ ਬਹੁਤ ਦਿੱਕਾ ਸ਼ਿਕਾਇਤ ਕੀਤਾ ਜਾਏਗਾ ਸਾਡੀ ਇਹੀ ਬੇਇੱਜ਼ਤੀ ਆ ਕਿ ਸਾਨੂੰ ਮੌਕਾ ਨਹੀਂ ਦਿੱਜੋ ਜਿਹੜਾ ਖੋਦੀ ਨਾ ਅੰਗਲ ਅਸੀਂ ਅੱਜ ਮੰਗ ਕਰਨ ਆਏ ਆ ਕਿ ਉਹਦੇ ਉੱਤੇ ਐਸਪੀ ਐਸਪੀ ਦੇ ਪਰ ਇੱਕ ਦੋ ਜੱਟਾਂ ਨੂੰ ਆਪਸ ਵਿੱਚ ਲਗਾਉਣ ਤੇ ਮਰਦਾ ਹੋਣਾ ਸੰਕੇਰਵਾਉਣ ਤੇ ਜਿਹੜੀ ਦੇਸ਼ਵਰੋਹੀ ਦਾ ਇਹ ਪਛਾਣ ਦਰਜ ਕਰਕੇ ਕਪੂਰਾਂ ਕੋਲ ਮੁਜੱਲੀਆ ਉਹਨੂੰ ਜਲਦੀ ਗ੍ਰਿਫਤਾਰ ਕਰੇ ਜਾਂ ਜਲੰਧਰ ਪੀਸ ਦੋਵੇਂ ਮਿਲ ਕੇ ਉਹਦੇ ਜਿਹੜੇ ਪਰਚੇ ਦੇ ਵਿੱਚ ਜਿਹੜੀਆਂ ਧਰਾਵਾਂ ਬਾਕੀ ਰਹਿੰਦੀਆਂ ਨੇ ਉਹਨਾਂ ਦੇ ਉੱਤੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਡੱਕੇ ਤਾਂ ਕਿ ਅੱਗੇ ਤੋਂ ਕੋਈ ਵੀ ਇਹਦਾ ਸ਼ਖਸ਼ੀ ਜਿਹੜਾ ਕਥਾ ਬਚ ਗਿਆ ਨਕਮਾ ਪੁੱਤਾ ਉਹ ਇਸ ਤਰ੍ਹਾਂ ਦੀ ਬਾਦਸ਼ਾਹ ਦਾ ਪ੍ਰਯੋਗ ਭਗਵਾਨ ਵਾਲਮੀਕੀ ਬਾਰੇ ਨਾ ਕਰ ਸਕੇ ਸੋ ਅਸੀਂ ਪ੍ਰਸ਼ਾਸਨ ਨੂੰ ਫੇਰ ਅਪੀਲ ਕਰਦੇ ਹਾਂ ਕਿ ਉਸ ਦੇ ਉੱਤੇ ਜਲਦੀ ਤੋਂ ਜਲਦੀ ਜਿਹੜੀ ਸਖਤ ਧਰਾਮਾ ਲਗਾ ਕੇ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਗਰ ਪੁਲਿਸ ਨੇ ਥੋੜੇ ਦਿਨਾਂ ਦੇ ਵਿੱਚ ਵਿੱਚ ਉਹਨੂੰ ਗ੍ਰਿਫਤਾਰ ਨਾ ਕੀਤਾ ਤਾਂ ਇਸ ਤੋਂ ਵੱਡਾ ਇੱਕ ਹੋਰ ਸੰਘਰਸ਼ ਇਰਾਕਾ ਸੰਦਰਸ਼ ਕੀਤਾ ਜਾਵੇਗਾ ਜਿੱਦ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹੋਵੇਗੀ ਸੋਸ਼ਲ ਮੀਡੀਆ ਦੇ ਰਾਹੀਂ ਸਾਡੇ ਇਸ਼ਤਗੁਰੂ ਭਗਵਾਨ ਵਾਰਣਿਕ ਜੀ ਮਹਾਰਾਜ ਤੇ ਗਲਤ ਪਿੱਪੜੀਆਂ ਕੀਤੀਆਂ ਜਾਂਦੀਆਂ ਆ ਪਿਛਲੇ ਦਿਨੀ ਇੱਕ ਅਖੌਤੀ ਨਕਲੀ ਨਿਹੰਗ ਇਹਨੂੰ ਮੈਂ ਸਿੰਘ ਨਹੀਂ ਕਹਿ ਸਕਦਾ ਅਖੌਤੀ ਨਕਲੀ ਨਿਹੰਗ ਬਣੇ ਫਖਵੀਰ ਸਿੰਘ ਨੇ ਜੋ ਸਟੇਜ ਤੋਂ ਸੋਸ਼ਲ ਮੀਡੀਆ ਦੇ ਵਿੱਚੋਂ ਵਾਇਰਲ ਹੋਈ ਵੱਡੇ ਪੱਧਰ ਤੇ ਇਹ ਵੀਡੀਓ ਜਿਸ ਵਿੱਚ ਉਹ ਗਵਾਰ ਬਾਦਵੀਕੀ ਮਹਾਰਾਜ ਦੇ ਉੱਤੇ ਗਲਤ ਟਿੱਪਣੀਆਂ ਕੀਤੀਆਂ ਜਿਸ ਦੇ ਨਾਲ ਦੇਸ਼ ਦੇ ਕਰੋੜਾ ਵਾਲਮੀਕੀ ਮੱਣੀ ਸਿੱਖ ਸਮਾਜ ਦੇ ਫਿਰ ਦੇਵ ਨੂੰ ਉਂਦਰੇ ਗਏ ਹੋਰ ਜਿਹੜਾ ਨੂੰ ਢੂੰਗੀ ਛੱਤ ਵੱਜੀ ਆ ਅਸੀਂ ਪ੍ਰਸ਼ਾਸਨ ਕੋਲ ਮੰਨ ਲੈਂਦੇ ਸਵਾਰ ਵਾਲਮੀਕ ਦੀ ਜਿਹੜੇ ਖਿਲਾਫ ਕੁਸ਼ ਅਪ ਸ਼ਬਦਾਂ ਵਾਲੀ ਵਰਤੀਆਂ ਅਸੀਂ ਕ੍ਰਿਸ਼ਨ ਭਾਈ ਚਾਰੇ ਦੇ ਵਿਆਹ ਤੋਂ ਉਹਨਾਂ ਸ਼ਬਦਾਂ ਦਾ ਪੂਰਜੋਰ ਖੰਡਨ ਕਰਦੇ ਆ ਨਿਖੇਦੀ ਕਰਦੇ ਆ ਔਰ ਅਸੀਂ ਮਸੀਹ ਭਾਈ ਚਾਰੇ ਵੱਲੋਂ ਸਾਨੂੰ ਆ ਸੁਆਸ਼ੰਤਵਾਨਿਆ ਸਾਡਾ ਸੁਰੱਖਣ ਕਰਦੇ ਆ ਅਗਰ ਇਹ ਜਾਂ ਬੰਦਾ ਕਿਤੇ ਵੀ ਕੋਈ ਕਿਸੇ ਵੀ ਧਰਮ ਦੇ ਖਿਲਾਫ ਬੋਲਦਾ ਅਸੀਂ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਆ ਅਗਰ ਕੋਈ ਪ੍ਰਸ਼ਾਸਨ ਨੇ ਅਲਾਕਾਨੀ ਕੀਤੀ ਤੇ ਤਾਂ ਵੀ ਅਸੀਂ ਤੁਹਾਡੇ ਨਾਲ ਆ ਮੈਂ ਤਾਂ ਦਗਦਾ ਉਹ ਬੰਦਾ ਕੋਈ ਧਰਮੀ ਨਹੀਂ ਹੋ ਸਕਦਾ ਉਹ ਬੰਦਾ ਅਧਰਮੀ ਆ ਜਿਹੜਾ ਇੱਜੇ ਵੱਡੇ ਰਹਿਬਰ ਦੇ ਖਿਲਾਫ ਇਤਾਂ ਦੀ ਗੰਦੀ ਸ਼ਬਦਾਵਲੀ ਵਰਤ ਰਿਹਾ ਹੈ ਜਿਹੜੇ ਆਪਣੇ ਧਾਰਮ ਨੂੰ ਸਾਥ ਦੇ ਆ ਉਹਨਾਂ ਦਾ ਜੋਸ਼ ਦੇਖ ਰਿਹਾ ਬੇਸ਼ੱਕ ਨਹੀਂ ਪੈ ਰਿਆ ਲੇਕਿ ਜੋ ਮਰਜੀ ਹੋ ਰਿਹਾ ਇਹ ਜੋਸ਼ ਕਦੀ ਠੰਡਾ ਪੈਣ ਵਾਲਾ ਨਹੀਂ ਅਸੀਂ ਸਾਡਾ ਭਾਈਚਾਰਾ ਇਕਿਆ ਅਰੇ ਨਸਤੇ ਇਹ 200 ਫਰਮੇ ਲਗਣੀ ਹੈ ਉਹਦੇ ਤਹਿਤ ਪਰਚਾ ਦਰਜ ਕਰੀਏ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਟੀਮਾਂ ਭੇਜਿਆ ਜਾਓ ਇਹ ਸਾਬਨਾ ਚਲਦਾ ਜਿਹੜਾ ਤੁਹਾਨੂੰ ਮੱਕਦਾ ਪਾਪੂ ਪੰਡੂ ਨੂੰ ਜਿਹੜੇ ਪਾਕਿਸਤਾਨ ਤੋਂ ਆਉਂਦਾ ਤੁਰਕ ਮੈਗਲੇ ਦਾ ਵੰਨਤਨ ਪਰਮੇਸ਼ਵਰ ਅਤੇ ਪ੍ਰਭਾਤ ਪ੍ਰਸ਼ੰਤ ਦੀ ਮੌਕੇ ਮੋੜ ਨੂੰ ਲੈ ਕੇ ਸੀ ਆਪਾ ਵਿਸ਼ੇਸ਼ ਤੌਰ ਤੇ ਆਪਬਿਕ ਨੂੰ ਸੰਗਤ ਕਰਦੇ ਜਿਨ੍ਹਾਂ ਨੇ ਇਸ ਕੰਮਾਂ ਸਾਡੀ ਜਿੰਨਾ ਦੂਰ ਤੱਕ ਬਰਾਬਰ ਸਰ ਦਾ ਮੰਨਦਾ ਸਾਨੂੰ ਪੱਕਾ ਕਰੀ ਲੈ ਅੱਗੇ ਤੋਂ ਸਾਡੇ ਤੋਂ ਕੰਮ ਨਹੀਂ ਕਰੀਂ ਪਹਿਲੇ ਉਹ ਗੱਲਬਾਤ ਕਰ ਦੋ ਆਪਾਂ ਮੇਰੇ ਵੀ ਲੈਣਾ ਉਹ ਮੇਰੇ ਬੰਦੇ ਮਿਲਦੇ ਦਿਓ ਮੈਂ ਤਾਂ ਬੰਦ ਕਰ ਲਿਆ ਉਹ ਲੋੜ ਸਾਡਾ ਲੋੜ ਕਦੇ ਪੈਣੀ ਹੈ ਜਦ ਤੱਕ ਸਮਾਈ ਨਹੀਂ ਗਈ ਸਾਡੀ ਸਾਡੇ ਜੀ ਦੋ ਜਾਨਸ ਕੰਨੇ ਨਹੀਂ ਆ ਬੀਜ ਬਾਰੇ ਦੇਖੋ ਵੀ ਤੁਹਾਡੇ ਵਿੱਚ ਕਿੰਨੇ ਅੱਜ ਪੱਟੀਆਂ ਨਾਲ ਬਹੁਤ ਚੁਸਤ ਬੰਦੇ ਪਿਆ 5 ਲੱਖ ਦਾ ਹੋਰ ਧੰਨਵਾਦ ਜੈਪੌਤ ਕਿਉਂਕਿ ਆਪਾਂ ਤੇਰੇ ਤੋਂ ਸਲਕੇ ਆ ਗਏ ਸਾਡੀ ਕੁਝ ਨਹੀਂ ਬੈਠਿਆ ਜਨਾਬ ਸਾਾਨੂੰ ਤਰਫ ਸਾਡੀ ਸਫਾਈ ਨਹੀਂ ਹੋਈ ਸਫਾਈ ਨਹੀਂ ਕਰਦਾ ਕੰਮ ਕਰਦਾ ਆਖਿਰਤ ਬੇਨਤੀ ਹੈ ਸਾਡਾ ਸਲਾਹਕਾ ਬਣੇ ਜਿੱਤੀ ਸਾਹਿਬ ਗੱਲ ਇਸ ਦਾ ਇੱਕ ਇੱਕ ਨੂੰ ਸ਼ਾਇਦ ਬਹਿ ਜਾ ਜਿੱਦਾ ਹੱਕ ਬਿਲਕੁਲ ਸਾਡੇ ਕੋਲ ਹੈ ਪੂਰੇ ਪੈਸੇ ਹਾਲੇ ਤੱਕ ਕੋਈ ਨਹੀਂ ਪੂਰੇ ਕਿਤੇ ਇਹ ਐਸਾ ਕਿ ਸਾਡੇ ਦੇ ਵਾਅਦੇ ਤੁਸੀਂ ਆ ਸਕਦੇ ਆ ਕਿ ਜੇਕਰ ਵੀ ਸਾਨੂੰ ਸਿੱਖਾ ਕੋਈ ਸਿਕਰਸ਼ ਕਰਦਾ ਪਿਆ ਨਾ ਤਾਂ ਹਾਲਾਤ ਵੀ ਖਰਾਬ ਹੋਣਗੇ ਅਸੀਂ ਇਹ ਨਹੀਂ ਕਰਨਾ ਚਾਹੁੰਦੇ ਤੁਕ ਅਸੀਂ ਲੋਕੀ ਭਰੀ ਲਿਖੀ ਹੈ ਉਸ ਨਾਲ ਹੱਕ ਜਿਹੜੇ ਗਲਤ ਸ਼ਬਦ استعمال ਕੀਤੇ ਹੈ ਨਾ ਅਸੀਂ ਬਹੁਤ ਕੁਝ ਕਰ ਸਕਦੇ ਸੀ ਜੇਕਰ ਨਹੀਂ ਪਹਿਲਾ ਕਾਨੂੰਨ ਅਗਰ ਕਾਨੂੰਨ ਨਹੀਂ ਪੁਸ਼ ਕਰੇਗਾ ਤਾਂ ਫਿਰ ਜੋ ਤੁਹਾਡਾ ਸਮਾਜ ਸਾਨੂੰ ਕਹੇਗਾ ਅਸੀਂ ਉੱਤੇ ਮੈਰਾਂ ਦਾਵਾਂਗੇ ਸਾਡੇ ਤਾਂ ਮੈਰਾਂ ਨੂੰ ਮਿਰ ਪਾਉਣ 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 ਨੂੰ ਮਿਰ